ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਉਤੀ ਜੀ ਸਹਾਇ। ਅਥ ਚੰਡੀ ਚਰਿੱਤਰ ਲਿਖਿਅਤੇ। ਹੁਣ ਚੰਡੀ ਚਰਿੱਤਰ ਲਿਖਦੇ ਹਾਂ। ਨਰਾਜ ਛੰਦ। ਮਹਿਕ ਦਈਅਤ ਸੁਰਿਯੰ। ਮਹਿਕਾਸੁਰ ਨਾਂ ਦੇ ਦੈਂਤ ਸੂਰਮੇ ਨੇ ਵੱਡਿਓ ਸੋ ਲੋ ਪੂਰਿਯੰ। ਆਪਣੀ ਸ਼ਕਤੀ ਵਧਾ ਲਈ। ਉਹ ਲੋਹੇ ਦੇ ਕਵਚ ਨਾਲ ਪੂਰੀ ਤਰ੍ਹਾਂ ਢਕਿਆ ਹੋਇਆ ਸੀ। ਸੋ ਦੇਵ ਰਾਜ ਜਿੱਤਿਯੰ। ਉਸ ਨੇ ਇੰਦਰ ਨੂੰ ਜਿੱਤ ਲਿਆ। ਤ੍ਰਿਲੋਕ ਰਾਜ ਕੀਤਿਯੰ ਅਤੇ ਤਿੰਨਾਂ ਲੋਕਾਂ ਉੱਤੇ ਆਪਣਾ ਰਾਜ ਸਥਾਪਿਤ ਕਰ ਦਿੱਤਾ। ਭਜੇ ਸੋ ਦੇਵਤਾ ਤਬੈ। ਤਦੋਂ ਸਾਰੇ ਦੇਵਤੇ ਭੱਜ ਗਏ। ਇਕੱਤਰ ਹੋਏ ਕੈ ਸਭੈ ਅਤੇ ਇਕੱਠੇ ਹੋ ਗਏ। ਮਹੇਸੁਰਾਚਲੰ ਬਸੇ। ਸ਼ਿਵ ਦੇ ਪਰਬਤ ਕੈਲਾਸ਼ ਉੱਤੇ ਜਾ ਵਸੇ। ਵਿਸੇਖ ਚਿੱਤ ਮੋਹ ਤਰਸੇ। ਉਹ ਚਿੱਤ ਵਿੱਚ ਬਹੁਤ ਡਰੇ ਹੋਏ ਸਨ। ਜੋਗੇਸ ਭੇਸ ਧਾਰ ਕੈ। ਹਥਿਆਰ ਸੁੱਟ ਕੇ ਅਤੇ ਯੋਗੀਆਂ ਦਾ ਰੂਪ ਧਾਰ ਕੇ। ਭਜੇ ਹਥਿਆਰ ਡਾਰ ਕੈ। ਉਹ ਭੱਜ ਗਏ। ਪੁਕਾਰ ਅਰੰਤ ਚਲੈ। ਦੁਖੀ ਅਵਸਥਾ ਵਿੱਚ ਪੁਕਾਰਦੇ ਹੋਏ ਵਿਸੂਰ ਸੂਰਮਾ ਭਲੇ। ਚੰਗੇ ਚੰਗੇ ਸੂਰਮੇ ਝੂਰਦੇ ਤੁਰੇ ਜਾ ਰਹੇ ਸਨ। ਬਰਖ ਕਿਤੇ ਤਹਾਂ ਰਹੇ। ਸਰੀਰ ਉੱਤੇ ਦੁੱਖ ਸਹਾਰਦੇ ਹੋਏ ਸੋ ਦੁੱਖ ਦੇਹ ਮੋਹ ਸਹੇ। ਉਹ ਕਿਤਨੇ ਹੀ ਵਰੇ ਉੱਥੇ ਰਹੇ। ਜਗਤਰ ਮਾਤ ਧਿਆਇੰ। ਅਤੇ ਜਗਤ ਮਾਤਾ ਦੇਵੀ ਦਾ ਧਿਆਨ ਧਰਦੇ ਰਹੇ। ਸੋ ਜੈਤ ਪੱਤਰ ਪਾਇੰ। ਜਿੱਤ ਦਾ ਪਰਵਾਨਾ ਪ੍ਰਾਪਤ ਕਰਨ ਲਈ। ਪ੍ਰਸੰਨ ਦੇਵਤਾ ਭਏ। ਦੇਵੀ ਦੇ ਪ੍ਰਗਟ ਹੋਣ ਤੇ ਦੇਵਤੇ ਪ੍ਰਸੰਨ ਹੋ ਗਏ। ਚਰਨ ਪੂਜਬੇ ਤੇ ਅਤੇ ਉਸ ਦੇ ਚਰਨਾਂ ਨੂੰ ਪੂਜਣ ਲਈ ਅੱਗੇ ਵਧੇ। ਸਨਮੁਖਾਨ ਠੰਡੀਆਂ। ਦੇਵੀ ਦੇ ਸਾਹਮਣੇ ਆ ਕੇ ਖੜੋ ਗਏ। ਪ੍ਰਣਾਮ ਪਾਠ ਪੰਡੀਆਂ ਅਤੇ ਪ੍ਰਣਾਮ ਕਰਕੇ ਦੇਵੀ ਸਤਰੋਤ ਦਾ ਪਾਠ ਪੜਨ ਲੱਗੇ। ਰਸਾਵਲ ਛੰਦ। ਤਬੈ ਦੇਵ ਤਾਏ। ਤਦੋਂ ਦੇਵਤੇ ਹੋਰ ਅੱਗੇ ਵਧੇ। ਸਭੋ ਸੀਸ ਨਿਆਏ। ਸਭ ਨੇ ਦੇਵੀ ਅੱਗੇ ਸੀਸ ਝੁਕਾਏ। ਸੁਮਨ ਧਾਰ ਬਰਖੇ।
ਫੁੱਲਾਂ ਦੀ ਵਰਖਾ ਹੋਣ ਲੱਗੀ। ਸਭੈ ਸਾਧ ਹਰਖੇ, ਸਾਰੇ ਸਾਧੂ ਲੋਕ ਪ੍ਰਸੰਨ ਹੋਏ। ਕਰੀ ਦੇਵ ਅਰਚਾ, ਸਾਰਿਆਂ ਨੇ ਦੇਵੀ ਦੀ ਪੂਜਾ ਕੀਤੀ। ਬ੍ਰਹਮ ਵੇਦ ਚਰਚਾ, ਬ੍ਰਹਮਾ ਨੇ ਵੇਦਾਂ ਦਾ ਪਾਠ ਕੀਤਾ। ਜਬੈ ਪਾਏ ਲਾਗੇ, ਜਦੋਂ ਦੇਵੀ ਦੇ ਚਰਨਾਂ ਦੀ ਛੋਹ ਪ੍ਰਾਪਤ ਕੀਤੀ। ਤਬੈ ਸੋਗ ਭਾਗੇ, ਤਦੋਂ ਸਾਰਿਆਂ ਦੇ ਦੁੱਖ ਸੋਗ ਦੂਰ ਹੋ ਗਏ। ਬਿਨਤੀ ਸੁਣਾਈ, ਦੇਵਤਿਆਂ ਨੇ ਆਪਣੀ ਵਿਥਿਆ ਸੁਣਾਈ। ਭਵਾਨੀ ਰਿਝਾਈ, ਦੇਵੀ ਪ੍ਰਸੰਨ ਹੋ ਗਈ। ਸਭੈ ਸ਼ਸਤਰ ਧਾਰੀ, ਤਦ ਦੇਵੀ ਨੇ ਸਾਰੇ ਸ਼ਸਤਰ ਧਾਰਨ ਕੀਤੇ। ਕਰੀ ਸਿੰਘ ਸਵਾਰੀ, ਅਤੇ ਸ਼ੇਰ ਉੱਤੇ ਸਵਾਰ ਹੋ ਗਈ। ਕਰੇ ਘੰਟ ਨਾਦੰ, ਘੰਟਿਆਂ ਨੂੰ ਵਜਾਇਆ। ਧੁਨ ਨਿਰਬਿਖਾਦੰ, ਜਿਨ੍ਹਾਂ ਵਿੱਚੋਂ ਲਗਾਤਾਰ ਧੁਨੀ ਨਿਕਲਣ ਲੱਗੀ। ਸੁਨੋ ਦੈਤ ਰਾਜੰ, ਉਸ ਧੁਨੀ ਨੂੰ ਦੈਂਤ ਰਾਜ ਮਹਿਕਾਸੁਰ ਨੇ ਸੁਣਦਿਆਂ ਹੀ ਸਜਿਓ ਯੁੱਧ ਸਾਜੰ, ਯੁੱਧ ਦੀ ਤਿਆਰੀ ਕਰ ਲਈ। ਚੜਿਓ ਰਾਸ਼ ਸੇਸੰ, ਰਾਖਸ਼ਾਂ ਦੇ ਰਾਜੇ ਮਹਿਕਾਸੁਰ ਨੇ ਚੜ੍ਹਾਈ ਕਰ ਦਿੱਤੀ। ਰਚੇ ਚਾਰ ਅਨੇਸੰ, ਅਤੇ ਆਪਣੀ ਫੌਜ ਦੇ ਚਾਰ ਸੈਨਾਪਤੀ ਅਨੇ ਬਣਾ ਦਿੱਤੇ। ਬਲੀ ਚਾਮ ਰੇਵੰ, ਜਿਨ੍ਹਾਂ ਵਿੱਚੋਂ ਇੱਕ ਬਲੀ ਚਾਮਰ ਸੀ। ਹਠੀ ਛਿਛੂ ਰੇਵੰ, ਦੂਜਾ ਹਠੀ ਚਿਛੁਰ ਸੀ। ਬਿੜਾਲਛ ਬੀਰੰ, ਅਤੇ ਤੀਜਾ ਬਹਾਦਰ ਬਿੜਾਲਛ ਸੀ। ਚੜੇ ਬੀਰ ਧੀਰੰ, ਉਹਨਾਂ ਬੜੇ ਧੀਰਜਵਾਨ ਯੋਧਿਆਂ ਨੇ ਚੜ੍ਹਾਈ ਕੀਤੀ। ਬੜੇ ਇਕ ਧਾਰੀ, ਉਹ ਬਹੁਤ ਵੱਡੇ ਧਨੁਸ਼ਧਾਰੀ ਸਨ। ਘਟਾ ਜਾਨ ਕਾਰੀ, ਅਤੇ ਉਹਨਾਂ ਦੀ ਸੈਨਾ ਇਸ ਤਰ੍ਹਾਂ ਚੜ੍ਹੀ ਸੀ ਮਾਨੋ ਕਾਲੀਆਂ ਘਟਾਵਾਂ ਚੜ੍ਹੀਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।